ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਅੱਜ ਤੁਸੀਂ ਸਭ ਸੰਗਤਾਂ ਕਰੋ ਦਰਸ਼ਨ ਗੁਰਦੁਆਰਾ ਕੌਲਸਰ ਸਾਹਿਬ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਵਾਰ ਵਾ। ਇੱਥੇ ਸਰੋਵਰ ਬਣਿਆ। ਸ਼ਨੀਵਾਰ ਐਤਵਾਰ ਦੋ ਵਾਰ ਇਕੱਠੇ ਇਸ਼ਨਾਨ ਜੋੜਾ ਕਰੀਏ, ਫਿਰ ਪੰਜ ਸ਼ਨੀਵਾਰ ਐਤਵਾਰ ਜਿੱਦਣ ਹੋ ਜਾਣ, ਫਿਰ ਬਾਬਾ ਜੀ ਨੇ ਇੱਥੇ ਦੇਗ ਪ੍ਰਸ਼ਾਦ ਦਾ ਦੀ ਰਸਤ ਦਈਦੀ ਆ। ਫਿਰ ਬਾਬਾ ਜੀ ਅਰਦਾਸ ਕਰਦੇ ਆ, ਜੋ ਵੀ ਸੰਗਤ ਦੀ ਮਨੋਕਾਮਨਾ ਉਹ ਇੱਥੇ ਪੂਰੀ ਹੋ ਜਾਂਦੀ ਆ। ਤੁਸੀਂ ਵੀ ਸਾਰੇ ਜਾਣੇ ਆਓ, ਦਰਸ਼ਨ ਕਰੋ, ਆਪਣੇ ਦੁੱਖ ਦਲਿੱਦਰ ਦੂਰ ਕਰੋ, ਹਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਲਓ ਜੀ, ਆਹ ਸਰੋਵਰ ਜੇ ਜਿਸ ਨੂੰ ਮਹਾਰਾਜ ਜੀ ਨੇ, ਬਾਬਾ ਜੀ ਨੇ ਵਰ ਦਿੱਤਾ ਸੀ। ਬਸ ਆਵੇ ਇੰਨਾ ਕੁ ਲੋਕ ਇਸ਼ਨਾਨ ਕਰਦੇ ਆ। ਬੀਬੀਆਂ ਵਾਸਤੇ ਇਸ਼ਨਾਨ ਕਰਨ ਵਾਸਤੇ ਹੋਵੇ ਉਨੀ ਕੁ ਜਗ੍ਹਾ ਇੱਥੇ ਜਿਹੜੇ ਬੰਦੇ ਇਸ਼ਨਾਨ ਕਰਦੇ। ਤੁਸੀਂ ਵੀ ਦਰਸ਼ਨ ਇਸ਼ਨਾਨ ਕਰੋ, ਆਪਣੇ ਦੁੱਖ ਰੋਗ ਦੂਰ ਕਰੋ। ਚਲੋ ਹੁਣ ਅੰਦਰ ਮਹਾਰਾਜ ਜੀ ਦੇ ਦਰਸ਼ਨ ਕਰੀਏ। ਲਓ ਜੀ, ਕਰੋ ਜੀ ਦਰਸ਼ਨ। ਬਾਬਾ ਜੀ ਰਹਿ ਰਾਸ ਕਰਨ ਡਏ ਆ। ਕਰੋ ਦਰਸ਼ਨ ਗੁਰਦੁਆਰਾ ਕੌਲਸਰ ਸਾਹਿਬ। ਲਓ ਜੀ, ਕਰੋ ਜੀ ਦਰਸ਼ਨ। ਬਾਬਾ ਜੀ ਸੁੱਖ ਆਸਣ ਕਰਨ ਲੱਗੇ। ਕਰੋ ਜੀ ਸਾਰੀਆਂ ਸੰਗਤਾਂ ਦਰਸ਼ਨ। ਧੰਨ ਧੰਨ ਗੁਰਦੁਆਰਾ ਕੌਲਸਰ ਸਾਹਿਬ ਜੀ, ਜਿਸ ਵੇਲੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਲਾਹੌਰ ਤੋਂ ਬੀਬੀ ਕੌਲਾਂ ਜੀ ਨੂੰ ਲੈ ਕੇ ਇਸ ਜਗ੍ਹਾ ਆਏ ਸੀ। ਅੰਮ੍ਰਿਤ ਵੇਲੇ ਦਾ ਸਮਾਂ ਸੀ। ਸਤਿਗੁਰੂ ਜੀ ਨੇ ਸੰਗਤਾਂ ਨੂੰ ਹੁਕਮ ਕੀਤਾ ਕਿ ਇਸ਼ਨਾਨ ਕਰਨ ਲਈ ਜਲ ਦੀ ਭਾਲ ਕਰੋ। ਸੰਗਤਾਂ ਇੱਧਰ ਉੱਧਰ ਜਲ ਦੀ ਭਾਲ ਕਰਨ ਲੱਗੀਆਂ, ਪਰ ਜਲ ਕਿਤੋਂ ਨਹੀਂ ਮਿਲਿਆ। ਸੰਗਤਾਂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਜਲ ਕਿਤੇ ਨਹੀਂ ਮਿਲਿਆ ਇਸ ਛੱਪੜ ਤੋਂ ਬਗੈਰ। ਸਤਿਗੁਰੂ ਜੀ ਨੇ ਸਮੂਹ ਸੰਗਤਾਂ ਨੇ ਹੁਕਮ ਗੁਰੂ ਜੀ ਦੇ ਹੁਕਮ ਤੇ ਇੱਥੇ ਹੀ ਛੱਪੜੀ ਵਿੱਚੋਂ ਇਸ਼ਨਾਨ ਕੀਤਾ ਅਤੇ ਸਤਿਗੁਰੂ ਜੀ ਨੇ ਇਸ ਛੱਪੜੀ ਨੂੰ ਵਰ ਦਿੱਤਾ ਕਿ ਦਿੱਤਾ ਤੇ ਕਿਹਾ, ਸੁੱਕੇ ਹਰੇ ਪਏ ਖਿਨ ਮਾਹੇ। ਜੋ ਵੀ ਸ਼ਰਧਾ ਨਾਲ ਇਸ ਛੱਪੜੀ ਵਿੱਚ, ਜੋ ਕਿ ਹੁਣ ਸਰੋਵਰ ਹੈ, ਛੇ ਹਫ਼ਤੇ ਹਰ ਸ਼ਨੀਵਾਰ ਅਤੇ ਐਤਵਾਰ ਇਸ਼ਨਾਨ ਕਰੇਗਾ, ਸਤਿਗੁਰੂ ਜੀ ਤੰਦਰੁਸਤੀਆਂ ਬਖਸ਼ ਦਿੰਦੇ ਹਨ। ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹਰ ਸਾਲ ਅੱਸੂ ਦੀ ਪੰਚਮੀ ਨੂੰ ਜੋੜ ਮੇਲਾ ਮਨਾਇਆ ਜਾਂਦਾ ਹੈ। ਗੁਰਦੁਆਰਾ ਕੌਲਸਰ ਸਾਹਿਬ।